ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ Lok - Rai news ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਪੰਜਾਬ ਕਾਂਗਰਸ ਦੀ ਧੜੇਬੰਦੀ ਨੂੰ ਖਤਮ ਕਰਨ ਲਈ ਹਾਈਕਮਾਨ ਦੇ ਵੱਲੋਂ ਕਰ ਦਿੱਤਾ ਵੱਡਾ ਐਲਾਨ। ਹਾਈਕਮਾਨ ਨੇ ਇੱਕ ਹੋਰ ਵੱਡੇ ਲੀਡਰ ਦੀ ਲਾਈ ਜ਼ਿੰਮੇਵਾਰੀ, ਜੋ ਹੁਣ ਪੰਜਾਬ ਦੇ ਵਿੱਚ ਧੜੇਬੰਦੀ ਨੂੰ ਖਤਮ ਕਰੇਗਾ। ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਤੇ ਦੂਸਰੇ ਪਾਸੇ ਰਾਜਾ ਵੜਿੰਗ, ਜੋ ਆਪਸੀ ਧੜੇਬੰਦੀ ਦੇ ਵਿੱਚ ਆਪਸ ਵਿੱਚ ਵੰਡੇ ਹੋਏ ਨੇ, ਸੋ ਇਹਨਾਂ ਨੂੰ ਇੱਕੋ ਸਟੇਜ ਤੇ ਇਕੱਠੇ ਕਰੇਗਾ। ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਇਹ ਧੜੇਬੰਦੀ ਖਤਮ ਕਰਕੇ ਪੰਜਾਬ ਕਾਂਗਰਸ ਦਾ ਪ੍ਰਧਾਨ ਜੋ ਕਿ ਬਦਲਣ ਦੀ ਵੀ ਯੋਜਨਾ ਚੱਲ ਰਹੀ ਹੈ, ਜੋ ਅਮੇਠੀ ਤੋਂ ਲੋਕ ਸਭਾ ਸੰਸਦ ਮੈਂਬਰ ਕਿਸ਼ੋਰੀ ਲਾਲ ਪੰਜਾਬ ਪਹੁੰਚ ਚੁੱਕੇ ਨੇ, ਜੋ ਪੰਜਾਬ ਕਾਂਗਰਸ ਦੀ ਧੜੇਬੰਦੀ ਆਪਸ ਦੇ ਵਿੱਚ ਖਤਮ ਕਰਨ ਵਾਸਤੇ ਉਹਨਾਂ ਨੇ ਇੱਕ ਮੀਟਿੰਗ ਬੁਲਾਈ ਹੈ। ਤੁਹਾਨੂੰ ਪੂਰੀ ਖਬਰ ਦੇ ਬਾਰੇ ਜਾਣਕਾਰੀ ਦਿਆਂਗੇ। ਸਭ ਤੋਂ ਪਹਿਲਾਂ ਸਾਰਿਆਂ ਨੂੰ ਇੱਕੋ ਹੀ ਗੁਜ਼ਾਰਿਸ਼ ਹੈ ਕਿ ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਘੰਟੀ ਦਾ ਬਟਨ ਜ਼ਰੂਰ ਦਬਾ ਦੇਣਾ, ਜੋ ਕਿ ਪੰਜਾਬ ਦੀ ਕਾਂਗਰਸ ਧੜੇਬੰਦੀ ਹਾਈਕਮਾਨ ਲਈ ਚਿੰਤਾ ਦਾ ਵਿਸ਼ਾ ਬਣੀ ਹੋਈ ਹੈ। ਹਾਈਕਮਾਨ ਨਹੀਂ ਚਾਹੁੰਦੀ ਕਿ ਹਰਿਆਣੇ ਵਾਲੀ ਦੁਬਾਰਾ ਖੇਡ ਪੰਜਾਬ ਵਿੱਚ ਵੀ ਖੇਡੀ ਜਾਵੇ। ਜਿਸ ਤਰ੍ਹਾਂ ਹਰਿਆਣੇ ਦੇ ਵਿੱਚ ਕਾਂਗਰਸ ਸੱਤਾ ਦੇ ਵਿੱਚ ਆਉਣ ਤੋਂ ਖੁੰਝ ਗਈ, ਕਿਤੇ ਨਾ ਕਿਤੇ ਪੰਜਾਬ ਵਿੱਚ ਵੀ ਅਜਿਹਾ ਜੋ ਧੜੇਬੰਦੀ ਕਰਕੇ ਹੋ ਸਕਦਾ ਹੈ। ਸੋ ਇਸ ਧੜੇਬੰਦੀ ਨੂੰ ਖਤਮ ਕਰਨ ਲਈ ਪੰਜਾਬ ਕਾਂਗਰਸ ਨੇ ਜੋ ਉਹਨਾਂ ਦੇ ਵਿੱਚ ਏਕਤਾ ਕਰਾਉਣ ਵਾਸਤੇ ਪੰਜਾਬ ਕਾਂਗਰਸ ਦੇ ਵਿੱਚ ਹਾਈਕਮਾਨ ਨੇ ਆਪਣੇ ਸੀਨੀਅਰ ਲੀਡਰ, ਜੋ ਪੰਜਾਬ ਤੋਂ ਹੀ ਰਿਪਰੈਜ਼ੈਂਟ ਕਰਦੇ ਨੇ, ਲੁਧਿਆਣਾ ਸ਼ਹਿਰ ਦੇ ਰਹਿਣ ਵਾਲੇ ਸੀ ਕਿਸ਼ੋਰੀ ਲਾਲ, ਜਿਹੜੇ ਕਿ ਅਮੇਠੀ ਤੋਂ ਸੰਸਦ ਮੈਂਬਰ ਨੇ, ਰਾਹੁਲ ਗਾਂਧੀ ਦੇ ਖਾਸ ਨਜ਼ਦੀਕ ਨੇ, ਉਹਨਾਂ ਨੂੰ ਪੰਜਾਬ ਵਿੱਚ ਭੇਜਿਆ ਹੈ। ਸੋ ਕਿਸ਼ੋਰੀ ਲਾਲ ਦੇ ਨਾਲ ਜੋ ਪੰਜਾਬ ਦੇ ਇੰਚਾਰਜ ਭੂਪੇਸ਼ ਬਘੇਲ ਤੇ ਕਿਸ਼ੋਰੀ ਲਾਲ ਦੋਨਾਂ ਨੇ ਪੰਜਾਬ ਦੇ ਵਿੱਚ ਹੁਣ ਧੜੇਬੰਦੀ ਖਤਮ ਕਰਨੀ ਹੈ, ਜੋ ਕਿ ਧੜੇਬੰਦੀ ਲਗਾਤਾਰ ਕਾਂਗਰਸ ਵਧੀ ਹੋਈ ਹੈ। ਇੱਕ ਪਾਸੇ ਚਰਨਜੀਤ ਸਿੰਘ ਚੰਨੀ ਜੋ ਸਾਬਕਾ ਮੁੱਖ ਮੰਤਰੀ ਨੇ, ਉਹਨਾਂ ਦੇ ਨਾਲ ਰਾਣਾ ਗੁਰਜੀਤ ਸਿੰਘ, ਪ੍ਰਗਟ ਸਿੰਘ ਤੇ ਭਾਰਤ ਭੂਸ਼ਣ ਆਸ਼ੂ ਤੇ ਹੋਰ ਕਈ ਲੀਡਰ ਜਿਹੜੇ ਉਹ ਇਸ ਧੜੇ ਨਾਲ ਜੁੜੇ ਹੋਏ ਨੇ, ਔਰ ਜਦੋਂ ਕਿ ਰਾਜਾ ਵੜਿੰਗ ਦੇ ਧੜੇ ਨਾਲ ਸੁਖਜਿੰਦਰ ਸਿੰਘ ਰੰਧਾਵਾ, ਪ੍ਰਤਾਪ ਸਿੰਘ ਬਾਜਵਾ, ਰਾਣਾ ਕੇਪੀ, ਓਪੀ ਸੋਨੀ, ਇਹ ਸਾਰੇ ਅਲੱਗ ਧੜੇ ਬਣੇ ਹੋਏ ਨੇ। ਸੋ ਇਹਨਾਂ ਧੜਿਆਂ ਨੂੰ ਲੈ ਕੇ ਕਾਂਗਰਸ ਦੇ ਵਿੱਚ ਜੋ ਹਰ ਰੋਜ਼ ਜਿਹੜਾ ਕਿ ਨਵਾਂ ਸੁਨੇਹਾ ਪਹੁੰਚ ਰਿਹਾ ਹੈ ਕਿ ਦੋ ਹਜ਼ਾਰ ਸਤਾਈ ਤੱਕ ਜੇਕਰ ਧੜੇਬੰਦੀ ਖਤਮ ਨਹੀਂ ਹੁੰਦੀ ਤਾਂ ਕਾਂਗਰਸ ਦੋ ਹਜ਼ਾਰ ਸਤਾਈ ਦੇ ਵਿੱਚ ਸੱਤਾ ਤੋਂ ਵਾਂਝੀ ਰਹਿ ਸਕਦੀ ਹੈ। ਸੋ ਇਸ ਨੂੰ ਲੈ ਕੇ ਜੋ ਕਾਂਗਰਸ ਆਪਣੇ ਇਹਨਾਂ ਲੀਡਰਾਂ ਨੂੰ ਪੰਜਾਬ ਦੇ ਵਿੱਚ ਭੇਜ ਰਹੀ ਹੈ। ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਪੰਜਾਬ ਪ੍ਰਧਾਨ ਦੀ ਬਦਲੀ ਵੀ ਬਹੁਤ ਜ਼ਰੂਰੀ ਹੋ ਸਕਦੀ ਹੈ। ਪੰਜਾਬ ਪ੍ਰਧਾਨ ਦੀ ਬਦਲੀ ਨੂੰ ਲੈ ਕੇ ਵੀ ਚਰਚਾਵਾਂ ਚੱਲ ਰਹੀਆਂ, ਜਿਵੇਂ ਹੀ ਅੱਜ ਕਿਸ਼ੋਰੀ ਲਾਲ ਤੇ ਭੂਪੇਸ਼ ਬਘੇਲ ਨੇ ਸਾਰੇ ਲੀਡਰਾਂ ਦੇ ਵਿਚਾਰ ਲਏ ਨੇ। ਸੋ ਕਾਂਗਰਸ ਦੇ ਪ੍ਰਦੇਸ਼ ਪ੍ਰਧਾਨ ਜੋ ਰਾਜਾ ਵੜਿੰਗ, ਜਿਨ੍ਹਾਂ ਦੇ ਵੱਲੋਂ ਕੱਲ੍ਹ ਲੁਧਿਆਣਾ ਦੇ ਵਿੱਚ ਲੈਂਡ ਪੂਲਿੰਗ ਨੀਤੀ ਦੇ ਤਹਿਤ ਰੋਸ ਧਰਨਾ ਕੀਤਾ ਗਿਆ, ਇਸ ਰੋਸ ਧਰਨੇ ਦੇ ਵਿੱਚ ਆਸ਼ੂ ਧੜਾ ਗੈਰ ਹਾਜ਼ਰ ਰਿਹਾ, ਪਰ ਦੂਸਰੇ ਪਾਸੇ ਜੋ ਹਾਈ ਕਮਾਨ ਵੱਲੋਂ ਭੇਜੇ ਹੋਏ ਲੀਡਰ ਸਟੇਜ ਤੇ ਬੈਠੇ ਰਹੇ, ਪਰ ਆਸ਼ੂ ਧੜਾ ਗੈਰ ਹਾਜ਼ਰ ਰਹਿਣ ਤੋਂ ਬਾਅਦ ਚਰਚਾਵਾਂ ਇਹੀ ਬਣੀਆਂ ਕਿ ਇਹ ਲੀਡਰ ਵੀ ਧੜੇਬੰਦੀ ਖਤਮ ਨਹੀਂ ਕਰ ਸਕਣਗੇ। ਸੋ ਉਮੀਦਵਾਰ ਬਣੇ ਭਾਰਤ ਭੂਸ਼ਣ ਆਸ਼ੂ, ਜਿਨ੍ਹਾਂ ਨੂੰ ਲੋਕ ਸਭਾ ਚੋਣਾਂ ਦੇ ਵਿੱਚ ਟਿਕਟ ਨਹੀਂ ਦਿੱਤੀ ਗਈ, ਔਰ ਉਸ ਤੋਂ ਬਾਅਦ ਰਾਜਾ ਵੜਿੰਗ ਦੇ ਨਾਲ ਉਹਨਾਂ ਦਾ ਇਹ ਜੋ ਆਪਸੀ ਧੜੇਬੰਦੀ ਖੁੱਲ੍ਹ ਕੇ ਸਾਹਮਣੇ ਆਈ। ਜਿਵੇਂ ਵਿਧਾਨ ਸਭਾ ਜਿਮਨੀ ਚੋਣ ਦੇ ਵਿੱਚ ਭਾਰਤ ਭੂਸ਼ਣ ਆਸ਼ੂ ਹਾਰ ਜਾਂਦੇ ਨੇ ਤਾਂ ਆਪਣੀ ਜ਼ਿੰਮੇਵਾਰੀ ਲੈਂਦਿਆਂ ਆਪਣੇ ਜੋ ਕਾਰਜਕਾਰੀ ਪ੍ਰਧਾਨ ਦੇ ਅਹੁਦੇ ਤੋਂ ਅਸਤੀਫਾ ਦਿੰਦੇ ਨੇ, ਪਰ ਰਾਜਾ ਵੜਿੰਗ ਜਦੋਂ ਜਿਮਨੀ ਚੋਣ ਉਹਨਾਂ ਦੀ ਪਤਨੀ ਅੰਮ੍ਰਿਤਾ ਵੜਿੰਗ ਹਾਰਦੀ ਹੈ ਤਾਂ ਉਸ ਵਕਤ ਆਪਣੀ ਜ਼ਿੰਮੇਵਾਰੀ ਨਹੀਂ ਲੈਂਦੇ ਔਰ ਆਪਣੇ ਅਹੁਦੇ ਤੋਂ ਅਸਤੀਫਾ ਨਹੀਂ ਦਿੰਦੇ। ਇਹ ਬਹੁਤ ਵੱਡਾ ਚਰਚਾ ਬਣੀ ਹੋਈ ਹੈ, ਜੋ ਕਿ ਰਾਜਾ ਵੜਿੰਗ ਇੱਕ ਸੰਸਦ ਮੈਂਬਰ ਹੋਣ ਦੇ ਨਾਤੇ ਉਹਨਾਂ ਨੂੰ ਜ਼ਿੰਮੇਵਾਰੀ ਲੈਣੀ ਚਾਹੀਦੀ ਸੀ, ਪੰਜਾਬ ਪ੍ਰਧਾਨ ਹੋਣ ਦੇ ਨਾਤੇ ਉਹਨਾਂ ਨੂੰ ਜ਼ਿੰਮੇਵਾਰੀ ਲੈਣੀ ਚਾਹੀਦੀ ਸੀ। ਔਰ ਦੂਸਰੇ ਪਾਸੇ ਜੋ ਕਿ ਰਾਜਾ ਵੜਿੰਗ ਨੂੰ ਹਾਈ ਕਮਾਂਡ ਨੇ ਲੁਧਿਆਣਾ ਤੋਂ ਟਿਕਟ ਦਿੱਤੀ ਸੀ, ਉਦੋਂ ਤੋਂ ਲੈ ਕੇ ਆਸ਼ੂ ਧੜਾ ਜਿਹੜਾ ਹੈ, ਆਸ਼ੂ ਉਹ ਰਾਜਾ ਵੜਿੰਗ ਦੇ ਨਾਲ ਉਸ ਦੀ ਨਹੀਂ ਪੁੱਗ ਰਹੀ। ਸੋ ਆਸ਼ੂ ਦੇ ਨਾਲ ਜੋ ਹੋਰ ਲੀਡਰ ਖੁੱਲ੍ਹ ਕੇ ਆ ਰਹੇ ਨੇ, ਰਾਣਾ ਗੁਰਜੀਤ ਸਿੰਘ, ਜਿਨ੍ਹਾਂ ਨੇ ਪਹਿਲਾਂ ਹੀ ਕਿਹਾ ਕਿ ਅਸੀਂ ਰਾਜਾ ਵੜਿੰਗ ਨੂੰ ਆਪਣਾ ਪ੍ਰਧਾਨ ਨਹੀਂ ਮੰਨਦੇ, ਰਾਜਾ ਵੜਿੰਗ ਦੇ ਵਿੱਚ ਪ੍ਰਧਾਨ ਵਾਲੇ ਗੁਣ ਨਹੀਂ ਜੋ ਕਿ ਕੈਪਟਨ ਅਮਰਿੰਦਰ ਸਿੰਘ ਦੇ ਵਿੱਚ ਸੀ ਜਾਂ ਸੁਨੀਲ ਕੁਮਾਰ ਜਾਖੜ ਦੇ ਵਿੱਚ ਸੀ। ਸੋ ਕਾਂਗਰਸ ਨੂੰ ਉਹੋ ਜਿਹਾ ਪ੍ਰਧਾਨ ਚਾਹੀਦਾ ਹੈ ਜਿਹੜਾ ਕਿ ਸਾਰੀ ਕਾਂਗਰਸ ਨੂੰ ਇਕਜੁੱਟ ਕਰ ਸਕੇ, ਕਾਂਗਰਸ ਦੇ ਵਿੱਚ ਧੜੇਬੰਦੀ ਖਤਮ ਕਰ ਸਕੇ। ਸਗੋਂ ਰਾਜਾ ਵੜਿੰਗ ਖੁਦ ਧੜੇਬੰਦੀ ਬਣਾ ਕੇ ਚੱਲ ਰਹੇ ਨੇ, ਜਿਹੜੇ ਕਿ ਹੰਕਾਰ ਵਿੱਚ ਔਰ ਕਦੀ ਵੀ ਕਿਸੇ ਲੀਡਰ ਨੂੰ ਫੋਨ ਤੱਕ ਨਹੀਂ ਕਰਦੇ, ਕਦੀ ਵੀ ਕਿਸੇ ਲੀਡਰ ਦੇ ਨਾਲ ਉਹਨਾਂ ਦੀ ਗੱਲਬਾਤ ਨਹੀਂ ਹੁੰਦੀ। ਉਹਨਾਂ ਦੀ ਕਾਰਜਸ਼ੈਲੀ ਦੇ ਉੱਪਰ ਲੰਬੇ ਸਮੇਂ ਤੋਂ ਸਵਾਲ ਉੱਠੇ ਨੇ। ਜਿਹੜਾ ਪ੍ਰਧਾਨ ਹੁੰਦਾ, ਜਿਹੜਾ ਲੀਡ ਕਰਦਾ ਹੈ, ਉਹ ਦੋਨਾਂ ਲੀਡਰਾਂ, ਦੋਨਾਂ ਧੜਿਆਂ ਦੀ ਗੱਲ ਸੁਣਨ ਤੇ ਉਹਨਾਂ ਦੀ ਸਹਿਮਤੀ ਕਰਵਾਉਂਦਾ ਹੈ। ਪਰ ਭਾਰਤ ਭੂਸ਼ਣ ਆਸ਼ੂ ਦੇ ਚੋਣ ਹਾਰਨ ਤੋਂ ਬਾਅਦ ਉਹਨਾਂ ਦੇ ਵਿੱਚ ਜੋ ਸਿਮਰਨਜੀਤ ਸਿੰਘ ਬੈਂਸ ਤੇ ਭਾਰਤ ਭੂਸ਼ਣ ਆਸ਼ੂ ਦੇ ਵਿੱਚ ਖੁੱਲ੍ਹ ਕੇ ਬਿਆਨਬਾਜ਼ੀ ਹੋਈ। ਸਿਮਰਨਜੀਤ ਸਿੰਘ ਬੈਂਸ ਨੇ ਉਹਨਾਂ ਨੂੰ ਹੰਕਾਰ ਦੱਸਿਆ ਕਿ ਹੰਕਾਰ ਦੇ ਕਾਰਨ ਉਹ ਹਾਰੇ ਨੇ ਔਰ ਹੰਕਾਰ ਜਿਹੜਾ ਹਮੇਸ਼ਾ ਹਾਰਦਾ ਹੁੰਦਾ ਹੈ। ਇਸ ਨੂੰ ਲੈ ਕੇ ਸਿਮਰਨ ਜੋ ਕਿ ਭਾਰਤ ਭੂਸ਼ਣ ਆਸ਼ੂ ਪੂਰੀ ਤਰ੍ਹਾਂ ਲਾਲ ਪੀਲੇ ਹੋਏ ਸੀ ਔਰ ਭਾਰਤ ਭੂਸ਼ਣ ਆਸ਼ੂ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਦੋ ਹਜ਼ਾਰ ਸਤਾਈ ਤੱਕ ਜੇਕਰ ਕਾਂਗਰਸ ਦੀ ਆਪਸੀ ਧੜੇਬੰਦੀ ਖਤਮ ਨਾ ਹੋਈ, ਆਪਸ ਦੇ ਵਿੱਚ ਕਾਂਗਰਸ ਦੀ ਏਕਤਾ ਨਾ ਹੋਈ, ਤਾਂ ਦੋ ਹਜ਼ਾਰ ਸਤਾਈ ਪੰਜਾਬ ਦੇ ਵਿੱਚ ਕਾਂਗਰਸ ਲਈ ਦੂਰ ਹੋ ਜਾਵੇਗਾ। ਸੋ ਵੜਿੰਗ ਨੇ ਨਿਗਮ ਚੋਣਾਂ ਦੇ ਵਿੱਚ ਵੀ ਆਸ਼ੂ ਧੜੇ ਨੂੰ ਹਰਾਇਆ ਸੀ, ਆਸ਼ੂ ਧੜੇ ਦਾ ਸਮਰਥਨ ਨਹੀਂ ਕੀਤਾ, ਜੋ ਕਿ ਵੜਿੰਗ ਦੇ ਸਾਥੀ ਰਹੇ ਜਿਹੜੇ ਲੋਕ ਸਭਾ ਚੋਣਾਂ ਵਿੱਚ ਸ਼ਾਮਲ ਹੋਏ ਨੇ, ਸਿਮਰਨਜੀਤ ਸਿੰਘ ਬੈਂਸ, ਬਲਵਿੰਦਰ ਸਿੰਘ ਬੈਂਸ, ਉਹਨਾਂ ਨੇ ਖੁੱਲ੍ਹ ਕੇ ਸਪੋਰਟ ਨਹੀਂ ਕੀਤੀ ਔਰ ਉਲਟਾ ਉਹ ਆਸ਼ੂ ਧੜੇ ਨੂੰ ਹਰਾਉਣ ਵਾਸਤੇ ਉਹਨਾਂ ਦੇ ਵੱਲੋਂ ਜਿਹੜਾ ਕੋਸ਼ਿਸ਼ਾਂ ਕੀਤੀਆਂ ਗਈਆਂ। ਸੋ ਆਸ਼ੂ ਦੇ ਚੋਣ ਹਾਰਨ ਤੋਂ ਬਾਅਦ ਸਿਮਰਨਜੀਤ ਸਿੰਘ ਬੈਂਸ ਨੇ ਆਸ਼ੂ ਦੇ ਖਿਲਾਫ ਭੜਾਸ ਕੱਢੀ ਔਰ ਉਹਨਾਂ ਦੇ ਹੰਕਾਰ ਦਾ ਕਾਰਨ ਦੱਸਿਆ ਕਿ ਹੰਕਾਰ ਦੇ ਕਾਰਨ ਉਹ ਹਾਰੇ ਨੇ। ਇਸ ਤੋਂ ਬਾਅਦ ਆਸ਼ੂ ਲਗਾਤਾਰ ਜਿਹੜੇ ਨੇ ਉਹ ਨਾਰਾਜ਼ ਚੱਲ ਰਹੇ ਨੇ। ਸੋ ਹੁਣ ਜਿਹੜਾ ਕਿ ਇਹ ਧੜੇਬੰਦੀ ਨੂੰ ਖਤਮ ਕੀਤਾ ਜਾਵੇਗਾ ਜਾਂ ਨਹੀਂ ਕੀਤਾ ਜਾਵੇਗਾ, ਦੋਨੋਂ ਇਹ ਲੀਡਰ ਜੋ ਪੰਜਾਬ ਦੇ ਵਿੱਚ ਪੂਰੀ ਤਰ੍ਹਾਂ ਧੜੇਬੰਦੀ ਖਤਮ ਕਰਨ ਵਾਸਤੇ ਆਏ ਹੋਏ ਨੇ। ਰਾਹੁਲ ਗਾਂਧੀ ਨੇ ਇਹਨਾਂ ਨੂੰ ਆਪਸੀ ਧੜੇਬੰਦੀ ਖਤਮ ਕਰਨ ਵਾਸਤੇ ਨੇ ਡਿਊਟੀ ਲਾਈ ਹੈ, ਲੇਕਿਨ ਇਹਨਾਂ ਦੇ ਵੱਲੋਂ ਵੀ ਜਿਹੜਾ ਕਿ ਇਹ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਆਪਣਾ ਕੀ ਇਹ ਕੰਮ ਕਰਕੇ ਦਿਖਾਉਂਦੇ ਨੇ ਹਾਈਕਮਾਨ ਨੂੰ। ਜੇਕਰ ਦੋ ਹਜ਼ਾਰ ਸਤਾਈ ਦੇ ਵਿੱਚ ਬਾਕੀ ਲੀਡਰਾਂ 'ਚ ਚਰਚਾ ਬਣੀ ਹੋਈ ਹੈ ਕਿ ਇਹ ਸਾਡੇ ਵੱਡੇ ਲੀਡਰਾਂ ਦੀ ਧੜੇਬੰਦੀ ਖਤਮ ਨਾ ਹੋਈ ਤਾਂ ਕਾਂਗਰਸ ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰ ਬਣਾਉਣ ਦਾ ਸੁਪਨਾ ਜਿਹੜਾ ਉਹ ਖਤਮ ਹੋ ਜਾਵੇਗਾ ਔਰ ਕਾਂਗਰਸ ਸਰਕਾਰ ਨਹੀਂ ਬਣਾ ਸਕੇਗੀ। ਧੜੇਬੰਦੀ ਸਭ ਤੋਂ ਪਹਿਲਾਂ ਖਤਮ ਹੋਵੇਗੀ। ਉੱਪਰਲੇ ਲੀਡਰ ਆਪਸ ਵਿੱਚ ਧੜੇਬੰਦੀ ਖਤਮ ਕਰਨਗੇ ਤਾਂ ਨੀਚੇ ਵਾਲੇ ਲੀਡਰ ਨਾਲ ਚੱਲਣ ਲਈ ਤਿਆਰ ਹੋਣਗੇ।